ਹਾਲਾਤ ਮਾੜੇ ਆ ਪਿੰਡ ਦੇ,
ਬੜੀ ਕੱਲੀ ਦਾ
ਇਕੱਲੇ ਰਹਿ ਗਏ, ਪੁੱਤ ਵੀ ਛੱਡ ਗਿਆ ਜੀ। ਪੀੜ੍ਹੀਆਂ ਪੁਰਾਣਾ ਪਿੰਡ ਵਾ
ਇਹ ਛੇ ਸੱਤ ਪੀੜ੍ਹੀਆਂ ਦਾ ਪੁਰਾਣਾ ਪਿੰਡ ਹੈ ਜੀ ਇਹ।
ਆ ਜਿਹੜਾ ਹੁਣ ਖਤਮ ਹੋ ਗਿਆ ਭਾਜੀ।
ਹਾਂ, ਖਤਮ ਹੋ ਗਿਆ ਜਿਹੜਾ।
ਤੁਹਾਡੇ ਬਜ਼ੁਰਗ, ਮਤਲਬ ਇਹ ਸਮਾਨ ਦੋ ਦੋ ਤਿੰਨ ਤਿੰਨ ਮਹੀਨੇ ਦਾ ਇਕੱਠਾ ਲੈ ਕੇ ਆਉਣਾ ਪੈਂਦਾ।
ਹਾਂਜੀ, ਇਕੱਠਾ ਲੈ ਕੇ ਆਉਣਾ ਪੈਂਦਾ। ਕਿਆ ਕਰੀਏ, ਅੱਖਾਂ ਸੁਝਦਾ ਨਹੀਂ, ਚਲਾਉਂਦਾ ਨਹੀਂ। ਕੋਈ ਮਤਲਬ ਬੱਚੇ ਚਲੇ ਗਏ ਅੱਗੇ ਪੜ੍ਹਾਉਣੇ ਨਾ, ਵਹੁਟੀਆਂ ਚਲ ਗਈਆਂ, ਸਾਡੇ ਵੀ ਚਲੇ ਗਏ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੁਸੀਂ ਇਕੱਲੇ ਰਹਿੰਦੇ ਫੇ?
ਮੈਂ ਤੇ ਪੁੱਛੋ ਤੁਸੀਂ, ਸਾਡੀ ਤਾਂ ਜ਼ਿੰਦਗੀ ਚਲੀ ਗਈ ਹੈ, ਸੱਤਰ ਸਾਲ ਹੋਈ ਹੈ ਉਮਰ।
ਅੱਛਾ ਜੀ।
ਹਾਂਜੀ, ਨਹੀਂ ਸੁਧਰਨੇ ਜੀ, ਉੱਜੜੀ ਗਿਆ ਪਿੰਡ। ਹੁਣ ਕਿੱਥੇ ਆ ਦੇ ਕੋਈ ਬਾਹਰੋਂ ਜਿਹੜੇ।
ਕੀ ਉਮਰ ਹੋ ਗਈ ਆਪਣੀ?
ਨਹੀਂ ਤਾਂ ਸੱਤਰ ਪਝੱਤਰ ਹੋਈ ਕਿਉਂ ਨਹੀਂ, ਸੱਤਰ ਪਝੱਤਰ ਹੁੰਦੇ ਨੇ।
ਅੱਛਾ ਜੀ। ਇਹ ਘਰਾਂ ਦਾ ਵੀ ਕੀ ਕਰਨਾ, ਕੀ ਕਰੋਗੇ ਇੰਨੇ ਵੱਡੇ ਘਰ ਦਾ ਕਿ ਜੇ ਕੁਝ ਖਾਣ ਨੂੰ ਹੀ ਕੋਲ ਹੈ ਨਹੀਂਗਾ।
ਹੋਰ ਕਿਆ, ਹੋਰ ਕਿਆ, ਹੋਰ ਕਿਆ।
ਭਾਜੀ ਕਨਾਲਾਂ ਦੇ ਵਿੱਚ ਕੋਠੀ ਆ ਹਨਾ, ਇੰਨਾ ਸੋਹਣਾ ਘਰ ਵਾ ਭਾਜੀ, ਮਤਲਬ ਇਹਨੂੰ ਹੀ ਛੱਡ ਗਏ ਉਹ ਹੈਂ।
ਹਾਂ, ਹਾਂਜੀ ਹਾਂਜੀ, ਛੱਡ ਗਏ ਜੀ। ਬੇ
ਇੱਥੇ ਮਹੱਲੇ 'ਚ ਵਿਆਹ ਹੁੰਦਾ ਸੀ ਹਨਾ, ਤੇ ਭਾਜੀ ਅੱਜ ਲੋਕੀ ਹੈ ਨਹੀਂ ਯਾਰ।
ਲੋਕੀ ਹੈ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਅਸੀਂ ਦੋਸਤੋ ਅੱਜ ਚੱਲੇ ਆਂ ਹੁਸ਼ਿਆਰਪੁਰ ਦੇ ਪਿੰਡ ਪਟਿਆਲ ਦੇ ਵਿੱਚ। ਸੁਣਿਆ ਇਹ ਵੀ ਪਿੰਡ ਬਰਬਾਦ ਹੋ ਚੁੱਕਾ ਆ, ਉੱਜੜ ਚੁੱਕਾ ਆ, ਘਰ ਖਾਲੀ ਹੋ ਚੁੱਕੇ ਆ। ਸੱਤ ਪੀੜ੍ਹੀਆਂ ਪੁਰਾਣਾ ਪੰਜਾਬ ਦਾ ਸਭ ਤੋਂ ਪੁਰਾਣਾ ਪਿੰਡ ਆ, ਸੱਤ ਪੀੜ੍ਹੀਆਂ ਪੁਰਾਣਾ। ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਗੱਲ ਦਾ, ਪਰ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਘਰਾਂ ਦੇ ਹਾਲਾਤ ਇੱਥੇ ਵੀ ਬਹੁਤ ਮਾੜੇ ਆ। ਚਲੋ ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਨੂੰ ਬਹੁਤ ਵਧੀਆ ਚੀਜ਼ਾਂ ਦਿਖਾ ਰਹੇ ਆ। ਮਿਲਦੇ ਆ ਅੱਗੇ ਜਾ ਕੇ। ਭਾਜੀ ਕਿੰਨਾ ਪੁਰਾਣਾ ਪਿੰਡ ਵਾ ਇਹ ਪਟਿਆਲ ਪਿੰਡ, ਕਿੰਨਾ ਕਿੰਨੀਆਂ ਕੁ ਪੀੜ੍ਹੀਆਂ ਪੁਰਾਣਾ ਪਿੰਡ ਵਾ
ਇਹ ਛੇ ਸੱਤ ਪੀੜ੍ਹੀਆਂ ਦਾ ਪੁਰਾਣਾ ਪਿੰਡ ਹੈ ਜੀ ਇਹ।
ਆ ਜਿਹੜਾ ਹੁਣ ਖਤਮ ਹੋ ਗਿਆ ਭਾਜੀ?
ਹਾਂ, ਖਤਮ ਹੋ ਗਿਆ ਜਿਹੜਾ।
ਤੁਹਾਡੇ ਬਜ਼ੁਰਗ ਵੀ ਇੱਥੇ, ਉਹਨਾਂ ਦੇ ਵੀ ਇੱਥੇ।
ਬਜ਼ੁਰਗ, ਹਾਂਜੀ ਹਾਂਜੀ
ਦੋਸਤੋ, ਸੱਤ ਪੀੜ੍ਹੀਆਂ ਪੁਰਾਣਾ ਪਿੰਡ ਨਾ, ਅੱਜ ਕੀ ਰਹਿ ਗਿਆ ਭਾਜੀ ਪਿੰਡ 'ਚ?
ਹਾਂਜੀ ਹਾਂਜੀ।
ਸਿਰਫ ਦਸ ਘਰ
ਕੁਛ ਨਹੀਂ, ਦਸ ਵੀਹ ਘਰ ਨਾ ਸਿਰੇ ਸਾਰੇ ਇਸ ਇਸ ਮਹੱਲੇ 'ਚ।
ਸਾਰੇ ਹਨਾ, ਟੋਟਲ ਕਿੰਨੇ ਇਸ ਮਹੱਲੇ 'ਚ?
ਹਾਂਜੀ, ਤੀਹ ਪੈਂਤੀ ਘਰ ਹੁੰਦੇ ਸੀਗੇ ਜੀ ਇੱਥੇ, ਹਮ, ਜਿਹੜੇ ਦਸ ਵੀਹ ਘਰ ਰਹਿ ਗਏ।
ਅੱਛਾ ਜੀ। ਓਹੋ।
ਹਾਂਜੀ।
ਚਲੋ ਦੋਸਤੋ, ਅੱਗੇ ਤੁਹਾਨੂੰ ਖਾਲੀ ਘਰ ਲੈ ਕੇ ਚੱਲ, ਜਿੱਥੇ ਭਾਈ ਸਾਹਿਬ ਨੇ ਜਿਹੜੇ ਉੱਜੜੇ ਆ ਨਾ, ਉਹ ਘਰਾਂ ਵੱਲ ਲੈ ਕੇ ਚੱਲਦੇ ਆ। ਤੋ ਆਹ ਦੇਖੋ, ਹੈਰਾਨ ਕਰਨ ਵਾਲੀ ਚੀਜ਼ ਆ, ਮਾਤਾ ਜੀ ਸਪੈਸ਼ਲ ਇਹ ਬੰਦ ਕਰੀ ਵੀਰੇ, ਬੰਦ ਕਰਿਓ। ਮੈਂ ਸਤਿ ਸ਼੍ਰੀ ਅਕਾਲ ਜੀ। ਇਹ ਮਾਤਾ ਜੀ ਇਹ ਸਪੈਸ਼ਲ ਇਹਦੇ 'ਚ ਜਾ ਕੇ ਲੈ ਕੇ ਆਏ ਹੋ?
ਹੋਰ ਗਏ ਵੀ ਇਹਦੇ ਵਿੱਚ ਹੀ ਤੇ ਪਰਸੋਂ ਆਏ ਵੀ ਇਹਦੇ ਵਿੱਚ ਹੀ ਆ।
ਅੱਛਾ ਜੀ। ਰੀਜ਼ਨ ਮਤਲਬ ਇਹ ਸਮਾਨ ਦੋ ਦੋ ਤਿੰਨ ਤਿੰਨ ਮਹੀਨੇ ਦਾ ਇਕੱਠਾ ਲੈ ਕੇ ਆਉਣਾ ਪੈਂਦਾ।
ਹਾਂਜੀ, ਇਕੱਠਾ ਲੈ ਕੇ ਆਉਣਾ ਪੈਂਦਾ। ਕਿਆ ਕਰੀਏ, ਅੱਖਾਂ ਸੁਝਦਾ ਨਹੀਂ, ਚਲਾਉਂਦਾ ਨਹੀਂ, ਕਿਆ ਕਰ।
ਇਹ ਉਹਦੇ ਪੈ ਪੈਰ ਹੀ ਕਰੇ ਜੋ ਉਹ ਡਿੱਗੀ ਪਿਆ ਤਾਰਾ ਮੀਰਾ ਨਾ।
ਹਾਂ, ਕੋਈ ਨਹੀਂ, ਚੁੱਕ ਲੈ।
ਅੱਛਾ, ਮਤਲਬ ਨਾ ਬੱਸ ਹੋਣ ਨਾ ਹੋਣ ਕਰਕੇ।
ਮਤ ਪੁੱਛੋ ਤੁਸੀਂ, ਸਾਡੀ ਤਾਂ ਜ਼ਿੰਦਗੀ ਚਲੀ ਗਈ ਹੈ, ਸੱਤਰ ਸਾਲ ਹੋਈ ਹੈ ਉਮਰ।
ਅੱਛਾ ਜੀ।
ਹਾਂਜੀ, ਦੇਖੀ ਲਓ ਵੀ ਮਰਵਾੜੀ ਤੇ ਆਈ ਹੈ, ਫਿਰ ਡੰਗੋਹ ਗਈ ਹੈ, ਡੰਗੋਹ ਤੇ ਆਈ ਹੈ। ਕਿਆ ਕਰੀਏ, ਇੱਦਾਂ ਹੀ ਹੈ ਜੀ।
ਸਾਡੀ ਤਾਂ ਜ਼ਿੰਦਗੀ ਖਤਮ ਹੈ। ਬੱਚੇ ਤਾਰਾ ਮੀਰਾ ਚੱਕਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਕ ਲੈਣਾ ਜੀ।
ਹਾਂ।
ਦੋਸਤੋ, ਇਹ ਜ਼ਿੰਦਗੀ ਆ, ਇਹ ਹਾਲਾਤ ਆ, ਤਾਈਓ ਘਰ ਬਰਬਾਦ ਹੋਏ ਆ ਇੱਥੇ।
ਹਾਂਜੀ ਹਾਂਜੀ, ਬਰਬਾਦ ਜੀ। ਜਿਹੜੇ ਗਰੀਬ ਆਦਮੀ ਹੈ ਸਾਡੇ ਵਰਗੇ, ਉਹਨਾਂ ਨੇ ਕਿੱਥੇ ਜਾਣਾ?
ਠੀਕ ਹੈ ਜੀ।
ਹੈ ਨਾ ਜੀ?
ਠੀਕ ਹੈ ਜੀ।
ਹਾਂ, ਕਿਆ ਕਰੀਏ, ਰਾਸ਼ਨ ਪਾਣੀ ਲੈ ਆਈਦਾ ਦੋ ਦੋ ਤਿੰਨ ਤਿੰਨ ਮਹੀਨੇ ਦਾ, ਤਾਂ ਅਸੀਂ ਖਾਈ ਲਈਦਾ ਬੈਠੀ ਹੈ।
ਅੱਛਾ ਜੀ। ਮਾਤਾ ਜੀ, ਕਹਿੰਦੇ ਬਹੁਤ ਪੁਰਾਣਾ ਪਿੰਡ, ਤਿੰਨ ਸੱਤ ਪੀੜ੍ਹੀਆਂ ਪੁਰਾਣਾ ਪਿੰਡ ਵਾ ਇਹ।
ਪਤਾ ਪੁਰਾਣਾ ਹੀ ਹੋਊਗਾ ਜੀ, ਪੁਰਾਣਾ ਹੀ ਹੈ।
ਠੀਕ ਹੈ ਜੀ।
ਦੇਖੋ ਤੁਸੀਂ ਪੱਥਰ, ਪੱਥਰਾਂ ਦੇ ਘਰ ਨੇ ਬਣਾਏ ਉਹਨਾਂ ਨੇ, ਬਜ਼ੁਰਗਾਂ ਨੇ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬਜ਼ੁਰਗਾਂ ਨੇ ਇਹ ਬਣਾਏ ਨਾ। ਹੁਣ ਕਿਆ ਕਰੀਏ, ਜਿਹੜਾ ਤਾਂ ਅਮੀਰ ਆਦਮੀ ਹੈ, ਪੈਸੇ ਵਾਲਾ, ਉਹ ਤਾਂ ਚਲਾ ਗਿਆ ਬਾਹਰ।
ਹਾਂਜੀ।
ਪਾਈ ਲਏ ਉਹਨਾਂ ਨੇ ਕਿੰਨੀ ਹੁਸ਼ਿਆਰਪੁਰ ਪਾਈ ਲਏ, ਕਿੰਨੀ ਅੱਜੋਵਾਲ, ਕਿੰਨੀ ਕੀਤੀ। ਤਾਂ ਅਸੀਂ ਫਿਰ ਇੱਥੇ ਹੀ ਹਾਂ, ਗਰੀਬ ਬੰਦੇ, ਗਰੀਬ ਬੰਦੇ ਨੇ ਕਿੱਧਰ ਜਾਣਾ ਅਸੀਂ?
ਅੱਛਾ ਜੀ। ਠੀਕ ਹੈ ਜੀ।
ਸਾਡਾ ਤਾਂ ਮਰਨ ਜੀਣ ਇੱਥੇ ਹੀ ਹੈ ਜੀ।
ਪਰ ਹਾਲਾਤ ਮਤਲਬ ਸੁਧਰੇ ਨਹੀਂ ਸੱਤਰ ਸਾਲ 'ਚ।
ਨਹੀਂ ਨਹੀਂ ਸੁਧਰੇ।
ਇਹ ਤਾਂ ਤਰਸਾ ਲੱਗਿਆ ਵੀ ਨਹੀਂ ਸੁਧਰਨੇ ਜੀ।
ਹਾਂ, ਇਹ ਨਹੀਂ ਸੁਧਰਨੇ ਜੀ, ਉੱਜੜ ਹੀ ਗਿਆ ਪਿੰਡ। ਹੁਣ ਕਿੱਥੇ ਆ ਦੇ ਕੋਈ ਬਾਹਰੋਂ ਜਿਹੜੇ ਚਲ ਗਏ ਹੁਣ, ਉਹਨਾਂ ਨੇ ਆਉਣਾ।
ਹਾਂਜੀ।
ਲੋਕ ਕਿੱਥੇ ਵਾਪਸ ਆਣੇ?
ਹਾਂਜੀ,
ਕਾਫੀ ਮਾੜੇ ਹਾਲਾਤ ਆ ਦੋਸਤੋ, ਕੀ ਕਹਿ ਸਕਦੇ ਆ, ਇਦਾਂ ਸਮਾਨ ਲੈ ਕੇ ਆਉਣਾ ਪੈਂਦਾ। ਕਿੰਨੇ ਪਰਸੈਂਟ ਲੋਕੀ ਇਸ ਪਿੰਡ 'ਚ ਰਹਿ ਗਏ ਆ ਜੀ?
ਬਸ ਕੋਈ ਸੌ ਚੋਂ ਵੀਹ ਪਰਸੈਂਟ ਨਾ, ਵੀਹ ਪਰਸੈਂਟ, ਬਾਕੀ ਤਾਂ ਸਾਰਾ ਸਾਰਾ ਖਾਲੀ ਹੈ, ਸਾਰਾ ਖਾਲੀ ਹੈ ਜੀ।
ਵੀਹ ਪਰਸੈਂਟ ਲੋਕੀ, ਬਾਕੀ ਸਾਰਾ ਪਿੰਡ ਖਾਲੀ ਹੈ ਜੀ। ਅੱਛਾ ਜੀ।
ਹਾਂਜੀ,
ਮਤਲਬ ਜੇ ਕਿ ਸੌ ਘਰਾਂ ਚੋਂ ਸਿਰਫ ਵੀਹ ਘਰ ਹੈਗਾ।
ਵੀਹ ਘਰ ਨਾ, ਵੀਹ ਘਰ ਨੇ। ਇੱਦਾਂ ਕੋਈ ਮਾਂ ਬਾਪ ਕੋਈ ਮਤਲਬ ਬੱਚੇ ਚਲੇ ਗਏ ਅੱਗੇ ਪੜ੍ਹਾਉਣੇ ਨਾ, ਵਹੁਟੀਆਂ ਚਲ ਗਈਆਂ, ਸਾਡੇ ਵੀ ਚਲੇ ਗਏ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੁਸੀਂ ਇਕੱਲੇ ਰਹਿੰਦੇ ਫੇ?
ਨਹੀਂ, ਮੇਰੀ ਕੁੜੀ ਰਹਿੰਦੀ ਹੈ ਮੇਰੇ ਨਾਲ।
ਅੱਛਾ ਜੀ।
ਹਾਂਜੀ, ਵਹੁਟੀ ਬਾਹਰ ਹੀ ਰਹਿੰਦੀ ਹੈ।
ਅੱਛਾ ਜੀ।
ਹੁਣ ਉਹਨਾਂ ਨੇ ਆਪਣੇ ਬੱਚੇ ਪੜ੍ਹਾਉਣੇ ਨੇ, ਸਾਡੇ ਤਾਂ ਖਾਤਰ ਬੈਠਣ ਤਾਂ ਕਿਆ ਬੈਠਣ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਫਿਰ ਉਹ ਮਿਲਣ ਆਉਂਦੇ ਆ ਜੀ ਉਹ?
ਹਾਂਜੀ, ਮਿਲਣ ਕਦੀ ਕਦੀ ਆਈ ਜਾਂਦੇ ਨੇ।
ਕਦੀ ਕਦੀ ਆ ਜਾਂਦੇ ਆ।
ਹਾਂਜੀ, ਕਦੇ ਕਦੇ ਆਉਂਦੇ, ਉੱਦਾਂ ਇਹ ਨਹੀਂ ਕੋਈ ਵੀ ਇਸ ਪਿੰਡੇ ਦਾ ਮਤ ਪੁੱਛਿਆ। ਹੁਣ ਸਰਪੰਚ ਨੇ ਸਾਡੇ ਦਰਵਾਜ਼ੇ ਖਾਈ ਤੇ ਵੋਟਾਂ ਪਾ ਵੋਟਾਂ, ਕਾਮਯਾਬ ਤਾਂ ਹੋ ਹੀ ਗਿਆ ਉਹ ਜਿਹੜਾ ਸਰਪੰਚ ਹੈ, ਲੇਕਿਨ ਕੋਈ ਸਹੂਲਤ ਨਹੀਂ, ਕਾਰਡ ਨਹੀਂ ਸਾਡਾ ਬਣਿਆ। ਜਿਹੜੇ ਰਹਿ ਗਏ ਉਹ ਰਹਿ ਗਏ, ਜਿਹਨਾਂ ਦੇ ਬਣ ਗਏ ਬਣੇ।
ਠੀਕ ਹੈ ਜੀ। ਚਲੋ ਠੀਕ ਹੈ ਮਾਤਾ ਜੀ, ਸ਼ੁਕਰੀਆ ਜੀ, Thank you ਮਾਤਾ ਜੀ, thank you ਜੀ।
ਹਾਂਜੀ, ਹੋਰ ਬੱਚੇ ਚਾਹ ਪਾਣੀ ਵੀ।
ਆ ਦੇਖੋ ਜੀ ਘਰ। ਭਾਜੀ, ਕੀ ਕਹਿੰਦੇ ਆ ਜੀ ਇੱਧਰ ਘਰਾਂ ਨੂੰ?
ਬਿਲਕੁਲ ਖਾਲੀ ਹੈ ਜੀ ਇਹ ਘਰ।
ਅੱਛਾ ਜੀ।
ਹਾਂਜੀ।
ਮਤਲਬ ਭਾਜੀ ਇਹ ਤਾਂ ਮਤਲਬ ਘਾਹ ਹੀ ਉੱਗਿਆ ਪਿਆ ਨਾ।
ਆਹ ਘਾਹ ਹੀ ਉੱਗਿਆ ਦੇਖੋ।
ਅੱਛਾ ਜੀ।
ਹਾਂਜੀ।
ਇਹ ਕਿੱਧਰ ਦੀ ਰਸਤਾ ਹੈਗਾ ਜਾਣ ਵਾਸਤੇ?
ਰਸਤਾ ਇੱਧਰ 'ਚ ਵੀ ਚੱਲ ਜਾਂਦੇ ਆ।
ਅੱਛਾ ਜੀ, ਇੱਧਰ ਜਾ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਮਾਤਾ ਜੀ, ਹਾਲਾਤ ਮਾੜੇ ਆ ਪਿੰਡ ਦੇ।
ਬੜੀ।
ਤੁਹਾਡੇ ਵੀ ਪਰਿਵਾਰ ਛੱਡ ਕੇ ਚਲੇ ਗਏ ਇੱਥੋਂ?
ਮੈਂ ਕੱਲੀ ਦਾ।
ਇਕੱਲੇ ਰਹਿ ਗਏ?
ਉਹ ਦਿੱਲੀ ਆਏ, ਦਿੱਲੀ ਦਰਾਨੀ ਜਠਾਣੀ ਤੇ ਨੂੰ ਪੁੱਤ।
ਅੱਛਾ ਜੀ।
ਹਾਂਜੀ।
ਦੋਸਤੋ, ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ ਜਿਹੜੇ ਘਰਾਂ 'ਚ ਇਕੱਲੇ ਰਹਿ ਗਏ। ਪੁੱਤ ਵੀ ਛੱਡ ਗਿਆ ਜੀ?
ਪੁੱਤ ਇਹ ਨਹੀਂ ਕੁਛ ਵੀ ਨਹੀਂ।
ਹੈ ਨੀ ਗਾ। ਅੱਛਾ ਜੀ। ਇਹ ਭਾਜੀ ਇਕੱਲੇ ਰਹਿੰਦੇ ਆ ਜੀ?
ਘਰਿਆ ਵੀ ਚਲੀ ਗਿਆ। ਘਰਿਆ ਵੀ ਚਲੀ ਗਿਆ।
ਅੱਛਾ ਜੀ।
ਉਹ ਵੀ
ਥੋੜਾ ਚਿਰ ਹੀ ਹੋਇਆ ਜੀ।
ਅੱਛਾ ਜੀ।
ਨੌਕਰੀ ਮਾਂ ਭਾਈ ਬਾਹਰ ਦਿੱਲੀ
ਤੇ ਹੁਣ ਇਕੱਲੇ ਆ?
ਇਕੱਲੇ ਆ।
ਕੱਲੇ ਪੁੱਛ ਲਓ, ਕੱਲੇ ਹੀ ਹੈ। ਜਾਨ ਆਪਣੀ ਜਲਦੀ ਨਹੀਂ।
ਆਹ ਆਹ ਦੇਖੋ ਜੀ ਘਰਾਂ ਦੇ ਹਾਲਾਤ, ਆਹ ਘਰਾਂ ਦੇ ਹਾਲਾਤ। ਕੀ ਕਹਿ ਸਕਦੇ ਇੱਥੇ, ਕਿਸ ਕਿਹਨੂੰ ਦੋਸ਼ ਦੇ ਸਕਦੇ ਆ, ਕਿਸਮਤ ਨੂੰ, ਸਰਕਾਰ ਨੂੰ ਜਾਂ ਇਹ ਘਰਾਂ ਵਾਲਿਆਂ ਨੂੰ? ਇਹ ਕਮੈਂਟ ਕਰਕੇ ਜੋ ਦੱਸਿਓ ਕਿ ਇਹ ਕਿਹਨਾਂ ਦਾ ਕਸੂਰ ਵਾ ਕਿ ਇਹ ਜਿਹੜੇ ਘਰ ਖਾਲੀ ਹੋਏ ਆ। ਦੋਸਤੋ, ਘਰਾਂ ਦੇ ਵਿੱਚ ਆ ਗਏ ਆ। ਆ ਤੁਸੀਂ ਘਰ ਦੇਖੋ, ਸਾਨੂੰ ਭਾਈ ਸਾਹਿਬ ਦਿਖਾਉਣ ਚੱਲੇ ਆ ਜਿਹੜੇ ਘਰ ਬਿਲਕੁਲ ਖਾਲੀ ਆ। ਤੇ ਭਾਜੀ ਕੀ ਨਾਂ ਆ ਜੀ ਆਪਣਾ?
ਹਰਦੇਵ ਸਿੰਘ।
ਹਰਦੇਵ, ਤੁਸੀਂ ਇਸ ਪਿੰਡ ਦੇ ਹੀ ਹੋ ਜੀ?
ਹਾਂਜੀ।
ਤੇ ਭਾਜੀ ਕੀ ਹਾਲਾਤ ਆ?
ਹਾਲਾਤ ਖਰਾਬ ਹੀ ਨੇ, ਇੱਥੋਂ ਜਾਂਦੇ ਸਭ ਛੱਡਦੇ ਇੱਥੇ।
ਕਿਆ ਬਾਤ। ਭਾਜੀ ਘਰ ਦੇਖੋ ਤੁਸੀਂ, ਇਹ ਤਾਂ ਭਾਜੀ ਬਹੁਤ ਮਾੜਾ, ਮਤਲਬ ਜਿੰਦੇ ਲੱਗੇ ਪਏ ਆ, ਘਰ ਖਾਲੀ ਆ, ਸਮਾਨ ਉੱਥੇ ਛੱਡ ਗਏ ਲੋਕੀ।
ਹਾਲਾਤ ਜਿਹੜੇ ਨਾ ਘਰ ਸਮਾਨ ਲੈ ਗਏ ਵੈਸੇ ਥੋੜ੍ਹਾ ਬਹੁਤ, ਪਰ ਜੋ ਵਰਤਣ ਵਾਲਾ ਉਹ ਲੈ ਗਏ, ਬਾਕੀ ਅੰਦਰ ਹੀ ਹੋਣਾ।
ਅੱਛਾ ਜੀ। ਇਹ ਹੁਣ ਖਰਾਬ ਹੋਣ ਲੱਗ ਪਏ ਭਾਜੀ।
ਇਹ ਤਾਂ ਜਾਂਦੇ ਲਗੇ
ਭਾਜੀ ਸਾਰੇ ਜਿੱਦਾਂ ਸਾਹਮਣੇ ਉਹ ਤਿੰਨ ਤਿੰਨ ਮੰਜ਼ਲੀ ਘਰ, ਦੋ ਦੋ ਮੰਜ਼ਲੀ ਘਰ ਵਾ, ਸਭ ਚਲ ਗਏ, ਪਿੰਡ ਦਾ ਪਿੰਡ ਹੀ ਉੱਜੜ ਗਿਆ।
ਉਹ ਸਭ ਸਭ ਗਏ। ਹਾਂ,
ਕਿਆ ਬਾਤ ਆ। ਦੋਸਤੋ, ਤੁਸੀਂ ਘਰ ਚੈੱਕ ਕਰੋ ਇੱਕ ਵਾਰ ਤੇ ਘਰਾਂ ਨੂੰ। ਭਾਜੀ ਇਹ ਪਰਿਵਾਰ ਕਿੱਥੇ ਗਿਆ? ਇਸ ਇਹ ਪਰਿਵਾਰ ਜਿਹੜਾ ਸੀਗਾ ਇੱਥੇ, ਆਹ ਰਸੋਈ ਸੀਗੀ ਇਹਨਾਂ ਦੀ।
ਇਹ ਹੁਸ਼ਿਆਰਪੁਰ ਦੇ ਨਾਲ ਹੀ ਸੈਂਚੀ ਮੈਂ ਬੋਲਦੇ।
ਅੱਛਾ ਜੀ। ਦੇਖੋ ਰਸੋਈ ਆ ਭਾਜੀ, ਚਾਰ ਚਾਰ ਪੰਜ ਪੰਜ ਕਮਰੇ ਹਨਾ। ਹਾਲਾਤ ਕੀ ਆ ਦੋਸਤੋ, ਇੰਨਾ ਸੋਹਣਾ ਘਰ, ਮਤਲਬ ਅੱਜ ਕੱਲ੍ਹ ਇਹ ਟਾਈਮ ਨਹੀਂ ਹੈਗਾ ਇਹੋ ਜਿਹਾ ਘਰ ਕੋਈ ਨਾਰਮਲ ਬੰਦਾ ਨਹੀਂ ਪਾ ਸਕਦੇ। ਅਜਿਹੇ ਲੋਕ ਵੀ ਆ ਜਿਹੜੇ ਬਿਨਾਂ ਘਰਾਂ ਤੋਂ ਰਹਿ ਰਹੇ ਆ, ਪਰ ਇਹ ਪਿੰਡ ਦੇ ਪਿੰਡ, ਘਰਾਂ ਦੇ ਘਰ ਖਾਲੀ ਹੋ ਗਏ ਆ, ਜਿੰਦੇ ਲੱਗ ਗਏ ਘਰਾਂ ਨੂੰ। ਠੀਕ ਆ, ਪੁਰਾਣੇ ਟਾਈਪ ਦੇ ਘਰ ਹਜੇ ਤੱਕ ਵੀ ਬਣੇ ਪਏ ਆ, ਪਰ ਹਾਲਾਤ ਇਹ ਕਹਿ ਰਹੇ ਆ ਕਿ ਇਹਨਾਂ ਪਿੰਡਾਂ ਨੂੰ ਨਾ ਸਹੂਲਤ ਮਿਲੀ ਨਾ।
ਸਹੂਲਤ ਹੈ ਨਹੀਂ ਨਾ ਇੱਥੇ ਕੋਈ ਵੀ, ਬੱਸ ਦਾ ਸਾਧਨ ਕੋਈ ਨਹੀਂ। ਇੱਕ ਬੱਸ ਹੈ, ਉਹ ਵੀ ਚਾਰ ਦਿਨ ਲਾਗੇ ਪਾਉਂਦੀ, ਕਦੀ ਆਉਂਦੀ ਕਦੀ ਨਹੀਂ।
ਅੱਛਾ ਜੀ।
ਇੱਕ ਬੱਸ ਆਉਂਦੀ ਹੈ।
ਇੱਕੋ ਬੱਸ ਆਉਂਦੀ ਆ। ਸਾਨੂੰ ਮਾਤਾ ਜੀ ਹੁਣੀ ਜਿਹੜੇ ਪਿੱਛੇ ਮਿਲੇ ਆ, ਇਹਨਾਂ ਦਾ ਨਾਂ ਹਸਬੈਂਡ ਆ, ਇਹ ਇਕੱਲੇ ਹੀ ਆ।
ਹਾਂ, ਇਕੱਲੇ।
ਤੇ ਹੁਣ ਫਿਰ ਇਹਨਾਂ ਦਾ ਗੁਜ਼ਾਰਾ ਕਿੱਦਾਂ, ਪਿੰਡ ਵਾਲੇ ਹੀ ਕਰਦੇ ਜਿੰਨੇ ਘਰ ਵਾ ਜਾਂ ਕਿੱਦਾਂ ਹੈ ਜੀ?
ਤੇ ਪਿੰਡ ਵਾਲਿਆਂ ਨੇ ਕੀ ਕਰਨਾ ਹੁਣ, ਮਾੜਾ ਮੋਟਾ ਪੈਨਸ਼ਨ ਲਾਈ ਹੈ, ਹੋਰ ਕਿਆ ਹੈ।
ਅੱਛਾ ਜੀ।
ਜਿੱਦਾਂ ਬੁਢੇਪਾ ਆ ਗਿਆ।
ਇਹ ਭਾਜੀ ਜੰਗਲੀ ਜਾਨਵਰਾਂ ਦੀ ਮਾਰ ਆ ਇੱਥੇ।
ਜੰਗਲੀ ਵੀ ਦਾ ਉੱਦਾਂ ਪੜ੍ਹਾਈ ਲਿਖਾਈ ਸਕੂਲ ਪੈ ਇੱਦਾਂ ਹੀ ਆ ਕੰਮ, ਪੜ੍ਹਾਈ ਵੀ ਇੱਥੇ ਇੱਦਾਂ ਹੀ ਹੈ,
ਅੱਛਾ ਜੀ, ਠੀਕ ਹੈ ਜੀ,
ਸਾਧਨ ਕੋਈ ਨਹੀਂ ਹੈ ਇੱਥੇ ਕੋਈ।
ਠੀਕ ਆ ਭਾਜੀ। ਘੱਟੋ ਘੱਟ ਵੀ ਹੈ ਨਾ ਕਨਾਲ ਤੋਂ ਉੱਪਰ ਜਗ੍ਹਾ ਹੋਣੀ ਆ ਇਹ, ਜਿਸ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ। ਮਤਲਬ ਕਨਾਲਾਂ ਦੇ ਕਨਾਲ ਘਰਾਂ ਘਰਾਂ ਦੇ ਵਿੱਚ ਘਰ ਖਾਲੀ ਪਏ ਆ। ਸਾਹਮਣੇ ਸਮਾਨ, ਪੀਪੇ, ਬਾਲਟੀਆਂ ਸਭ ਕੁਛ ਉੱਦੇ ਪਿਆ ਆ, ਪਰ ਘਰਾਂ ਦੇ ਹਾਲਾਤ ਇਹ ਕਹਿੰਦੇ ਆ ਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਨਾ ਇੱਥੇ ਕੋਈ ਆਇਆ ਸਾਰ ਪੁੱਛਣ ਆਇਆ, ਕਿਸੇ ਨੂੰ ਦੱਸਣਾ, ਕਿਸੇ ਨੂੰ ਕਰਨਾ ਕੀ ਆ ਕੀ, ਕਿਉਂਕਿ ਹਾਲਾਤ ਹੀ ਮਾੜੇ ਆ ਪਿੰਡਾਂ ਦੇ। ਇਹ ਪਿੰਡ ਦਾ ਪਿੰਡ ਪਿੰਡ ਉੱਜੜ ਗਿਆ ਜੀ। ਦੋਸਤੋ, ਹੁਣ ਦੂਸਰੇ ਘਰਾਂ ਵੱਲ ਪਰਲੇ ਪਾਸੇ ਚੱਲਦੇ ਹਾਂ। ਇਹ ਬੰਦੇ ਸੀਗੇ ਜਿਹੜੇ ਇੱਥੋਂ ਗਏ ਆ ਜੀ, ਇਹ ਠੀਕ ਸੀਗੇ ਨਾ?
ਠੀਕ ਸੀਗੇ ਜੀ। ਹਾਂਜੀ ਹਾਂਜੀ,
ਮਤਲਬ ਆਪਣਾ ਘਰ ਸਾਰਾ ਹੀ ਪੱਕਾ ਕੀਤਾ ਸੀ ਇਹਨਾਂ ਨੇ, ਹਨਾ?
ਪੱਕਾ ਕੀਤਾ ਸੀ। ਹਾਂਜੀ
ਮਤਲਬ ਆਹ ਜਿਹੜੀ ਗਲੀ ਆ ਇਹ ਉੱਦਾਂ ਪਿੰਡ 'ਚ ਕੱਚੀ ਆ, ਪਰ ਉਹਨਾਂ ਦੇ ਘਰ ਵਾਲੀ ਗਲੀ ਪੱਕੀ ਆ।
ਹਾਂਜੀ ਹਾਂਜੀ। ਘਰ ਵਾਸਤੇ ਆਉਣ ਜਾਣ ਵਾਸਤੇ ਪੱਕੀ ਬਣਾਈ ਹੋਈ ਹੈ ਨਾ ਜੀ।
ਅੱਛਾ ਜੀ,
ਹਾਂਜੀ ਹਾਂਜੀ। ਹੁਣ ਦੇਖੋ ਘਾਹ ਫੂਸ ਉੱਗਿਆ ਹੋਇਆ ਜੀ।
ਉਦੋਂ ਗਿਆ ਨਾ।
ਹਾਂਜੀ
ਤੇ ਭਾਜੀ ਇੱਧਰ ਜਿਹੜਾ ਇਹ ਘਰ ਸੀਗਾ, ਜਿਹੜਾ ਤੁਸੀਂ ਦਿਖਾਇਆ ਸਾਨੂੰ ਘਰ, ਭਾਜੀ ਇਹ ਕਿ- ਕਿਹਨਾਂ ਦਾ ਘਰ ਸੀਗਾ ਜੀ ਇਹ ਵਾਲਾ?
ਹਾਂਜੀ।
ਇਹ ਹੈਗੇ ਆ ਲੋਕੀ ਹਜੇ ਤੱਕ
ਇਹ ਦਿੱਲੀ ਰਹਿੰਦੇ ਆ ਜੀ।
ਇਹ ਵਾਲੇ ਜੀ?
ਹਾਂਜੀ।
ਇਹ ਉਹੀ ਮਾਤਾ ਜਿਹੜੇ ਉੱਪਰ ਗਏ
ਉਹ ਜਿਹੜੇ ਮਾਤਾ ਸੀਗੇ ਨਾ ਜੀ, ਉਹ ਉਹਨਾਂ ਦੇ ਪਰਿਵਾਰ ਚੋਂ, ਉਹ ਦਿੱਲੀ ਰਹਿੰਦੇ ਆ।
ਹਾਂਜੀ, ਉਹਨਾਂ ਦੇ ਪਰਿਵਾਰ ਚੋਂ। ਅੱਛਾ ਜੀ। ਇਹ ਜਿਹੜਾ ਸਮਾਨ ਭਾਜੀ ਟੋਕਾ ਸਾ ਇਹ ਹੁਣ ਫਿਰ ਮਤਲਬ ਲੋਕੀ ਯੂਜ਼ ਕਰਦੇ ਇਹਨੂੰ, ਹਨਾ?
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਕਿੰਨਾ ਸੋਹਣਾ ਘਰ ਆ ਭਾਜੀ ਯਾਰ। ਮਤਲਬ ਅੱਜ ਭਾਜੀ ਅੱਜ ਕੱਲ੍ਹ ਇਦਾਂ ਦਾ ਘਰ ਪਾਉਣਾ ਸੋ ਸੌਖੀ ਗੱਲ ਨਹੀਂ ਭਾਜੀ, ਕਿਤੇ ਬੱਸ ਦਾ ਕੰਮ ਨਹੀਂ ਹੈਗਾ ਯਾਰ।
ਨਹੀਂ, ਸੌਖੀ ਹੈ ਨਹੀਂ। ਨਾ ਜੀ।
ਦਸ ਬਾਰਾਂ ਲੱਖ ਦਾ ਘਰ ਹੋਊ ਭਾਜੀ, ਹੈ ਜੀ?
ਹਾਂ ਹਾਂਜੀ।
ਕੋਈ ਛੋਟੀ ਇਹਨਾਂ ਇਹ ਦੇਖੋ ਭਾਜੀ ਕਨਾਲ ਜਗ੍ਹਾ ਦਾ ਹੋਊਗੀ ਇਹ, ਹੈਂ?
ਐਨੇ ਨਹੀਂ ਹੈਗੀ ਆਰਾਮ ਨਾਲ।
ਕਨਾਲਾਂ ਦੇ ਵਿੱਚ ਭਾਜੀ ਅੱਜ ਕੱਲ੍ਹ ਲੋਕੀ ਦੋ ਦੋ ਮਰਲਿਆਂ 'ਚ ਕੋਠੀਆਂ ਪਾ ਰਹੇ ਆ, ਠੀਕ ਆ?
ਹਾਂਜੀ ਹਾਂਜੀ।
ਇਹ ਘੱਟੋ ਘੱਟ ਦੋਸਤੋ ਕਨਾ
ਪਿਛਲੇ ਬਜ਼ੁਰਗ ਖੁੱਲ੍ਹੀ ਜਗ੍ਹਾ ਭਾਲਦੇ ਸੀਗੇ।
ਹਾਂਜੀ ਹਾਂਜੀ,
ਪਿਛਲੇ ਬਜ਼ੁਰਗ ਹੈ ਨਾ ਜੀ, ਉਹ ਖੁੱਲ੍ਹੀ ਜਗ੍ਹਾ ਭਾਲਦੇ ਸੀਗੇ।
ਬਿਲਕੁਲ ਭਾਜੀ।
ਹਾਂਜੀ
ਭਾਜੀ ਕਨਾਲਾਂ ਦੇ ਵਿੱਚ ਕੋਠੀ ਆ, ਹਨਾ?
ਹਾਂ ਹਾਂਜੀ
ਇੰਨਾ ਸੋਹਣਾ ਘਰ ਵਾ ਭਾਜੀ, ਮਤਲਬ ਇਹਨੂੰ ਹੀ ਛੱਡ ਗਏ ਉਹ, ਹੈਂ?
ਹਾਂਜੀ। ਛੱਡ ਗਏ ਜੀ, ਬੇਪਰਵਾਹ ਹੋ ਗਏ ਨਾ ਜੀ, ਵੀ ਸਹੂਲਤ ਹੈ ਨਹੀਂ ਇੱਥੇ।
ਬੇਪਰਵਾਹ। ਚਾਹੇ ਚਾਹੇ ਸ਼ਹਿਰ ਦੇ ਵਿੱਚ ਉਹ ਪੰਜਾਂ ਮਰਲਿਆਂ 'ਚ ਰਹਿੰਦੇ ਹੋਣਗੇ, ਪਰ ਇੱਥੋਂ ਕਨਾਲ ਤੋਂ ਵੱਧ ਜਗ੍ਹਾ, ਜਿੱਥੇ ਤੱਕ ਮੈਨੂੰ ਲੱਗਦਾ ਭਾਜੀ ਕਨਾਲ ਤੋਂ ਵੱਧ ਥਾਂ ਹੈ ਜਿੱਥੇ ਅਸੀਂ ਖੜੇ ਆ, ਤੇ ਸਾਰੀ ਇੱਕ ਪਰਿਵਾਰ ਦੀ ਸੀ ਇਹ,
ਹਾਂਜੀ ਹਾਂ। ਹਾਂਜੀ। ਇੱਕ ਪਰਿਵਾਰ ਦੀ ਹੈ ਜੀ।
ਇੱਕ ਪਰਿਵਾਰ ਦੀ ਸੀ ਨਾ।
ਹਾਂਜੀ
ਕਿਆ ਹਾਲਾਤ ਆ ਭਾਜੀ। ਭਾਜੀ ਸਾਰੇ ਘਰ ਇੰਨੇ ਖੁੱਲੇ ਖੱਲੇ ਆ ਜੀ, ਇੰਨੇ ਖੁੱਲੇ ਆ ਨਾ ਜੀ।
ਹਾਂਜੀ ਹਾਂਜੀ, ਸਾਰੇ ਇੰਨੇ ਖੁੱਲ੍ਹੇ। ਹਾਂਜੀ।
ਸੱਤ ਪੀੜ੍ਹੀਆਂ ਪੁਰਾਣਾ ਪਿੰਡ ਆ ਜੀ ਕਹਿੰਦੇ।
ਸਾਡੇ ਮਿਲ ਵਰਤਨ ਦਾ ਜਿਹੜਾ ਉੱਥੇ ਪੂਰਾ ਪਿੰਡ ਜਿਹੜਾ ਬੁਲਾਉਣਾ ਆਪਣੇ ਆਂਗਣ, ਜਿੱਦਾਂ ਆਂਗਣ ਕਹਿੰਦੇ ਆ,
ਅੱਛਾ ਜੀ,
ਇੱਥੇ ਬਿਠਾ ਕੇ ਰੋਟੀ ਪਾਣੀ ਕਰਨਾ ਜੀ, ਅੰਦਰ ਹੀ ਵਿਆਹ ਸ਼ਾਦੀ ਅੰਦਰ ਹੀ ਕਰਨਾ ਆਪਣੇ।
ਅੱਛਾ ਜੀ, ਅੱਛਾ। ਵਿਆਹ ਸ਼ਾਦੀ ਅੰਦਰ ਹੀ ਕਰਦੇ ਹੁੰਦੇ ਸੀ ਇੱਥੇ।
ਹਾਂਜੀ, ਆਪਣਾ ਆਪਣਾ।
ਅੱਛਾ ਜੀ,
ਤਾਂ ਹੁਣ ਪਿੰਡ ਵਿੱਚ ਸ਼ਹਿਰ ਵਿੱਚ ਚਲੇ ਜਾ ਪੰਜ ਮਰਲੇ ਬਾਅਦ ਹੋਟਲ 'ਚ ਹੀ ਲੈਣੇ ਮੈਂ, ਕਿੰਨੇ ਪੈਸੇ ਲੱਗਣੇ ਜੀ?
ਬਿਲਕੁਲ ਭਾਜੀ।
ਸਾਡੇ ਇਹ ਹੈ ਵੀ ਪੈਸੇ ਦੀ ਕੋਈ ਇੱਦਾਂ ਦੀ ਗੱਲ
ਇਸ ਪਿੰਡ ਦੇ ਵਿੱਚ ਪੈਲਸ ਵਿੱਚ ਵਿਆਹ ਨਹੀਂ ਹੁੰਦਾ ਸੀ, ਹਨਾ?
ਨਹੀਂ ਜੀ ਨਹੀਂ,
ਅੱਛਾ ਜੀ।
ਪੈਲਸ ਨਹੀਂ, ਘਰ 'ਚ ਹੀ ਆਪਣੇ
ਘਰ 'ਚ ਹੀ।
ਮਤਲਬ ਇਸ ਪਿੰਡ ਦਾ ਰਿਵਾਜ ਸੀਗਾ ਕਹਿੰਦੇ ਇੱਕ ਕਿ ਜਿਹੜਾ ਵਿਆਹ ਕਰਨਾ ਆ ਉਹ
ਇਹ। ਹਾਂਜੀ,
ਹਾਂਜੀ ਹਾਂਜੀ।
ਪਿੰਡ 'ਚ ਕਰਨਾ ਆ।
ਪਿੰਡ 'ਚ ਮੁਹੱਲੇ 'ਚ ਹੋਣਾ ਹੈ ਵਿਆਹ।
ਪਿੰਡ 'ਚ ਹੀ ਆਪਣੇ ਆਪਣੇ ਮੁਹੱਲੇ 'ਚ ਹੀ।
ਅੱਛਾ ਜੀ,
ਹਾਂਜੀ, ਮੁਹੱਲੇ 'ਚ ਹੀ ਵਿਆਹ ਹੁੰਦਾ ਜੀ।
ਇੱਥੇ ਮਹੱਲੇ 'ਚ ਵਿਆਹ ਹੁੰਦਾ ਸੀ, ਹਨਾ?
ਵਿਆਹ
ਤੇ ਭਾਜੀ ਅੱਜ ਲੋਕੀ ਹੈ ਨਹੀਂ ਯਾਰ।
ਲੋਕੀ ਹੈ ਨਹੀਂ ਗੇ।
ਨਾ ਇਸ ਪਿੰਡ ਨੂੰ ਪੈਲਸ ਦੀ ਲੋੜ ਸੀ, ਨਾ ਇਹਨੂੰ ਕੋਈ ਜੰਜ ਘਰ ਦੀ ਲੋੜ ਸੀ।
ਨਾ ਜੀ ਨਾ।
ਦੋਸਤੋ, ਆਪਣੇ ਮੁਹੱਲਿਆਂ ਦੇ ਵਿੱਚ ਇਸ ਪਿੰਡ 'ਚ ਵਿਆਹ ਹੁੰਦਾ ਸੀ। ਕਿਸੇ ਵੀ ਘਰ ਦਾ ਕੋਈ ਵੀ ਮੈਂਬਰ ਆਪਣੀ ਕੁੜੀ ਦਾ ਵਿਆਹ ਬਾਹਰ ਨਹੀਂ ਕਰਦਾ ਸੀ, ਪਿੰਡ ਦੇ ਵਿੱਚ ਰਹਿ ਕੇ ਕਰਦਾ ਸੀਗਾ ਤੇ ਮੁਹੱਲਿਆਂ 'ਚ ਕਰਦਾ ਸੀ। ਇੰਨਾ ਪਿੰਡ ਦਾ ਏਕਾ ਸੀ, ਹੈ ਨਾ ਭਾਜੀ?
ਬਿਲਕੁਲ।
ਕਾਫੀ ਏਕਾ ਸੀ ਇਸ ਪਿੰਡ ਦਾ ਨਾ, ਪਰ ਬਿਲਕੁਲ ਹੀ ਜ਼ੀਰੋ ਹੋ ਗਿਆ ਜੀ ਸਹੂਲਤਾਂ ਨਾ ਹੋਣ ਕਰਕੇ।
ਹਾਂਜੀ ਹਾਂਜੀ।
ਤੇ ਚਲੋ ਦੋਸਤੋ, ਅੱਗੇ ਚੱਲਦੇ ਹਾਂ ਜੀ। ਦੋਸਤੋ, ਪਿੰਡ ਦੇ ਵਿੱਚ ਆਏ ਹਾਂ, ਬਹੁਤ ਹੀ ਇਮੋਸ਼ਨਲ ਗੱਲ ਆ। ਇਸ ਘਰ ਦੇ ਵਿੱਚ ਮਾਤਾ ਜੀ ਇਕੱਲੇ ਰਹਿੰਦੇ ਆ, ਨਾ ਇਹਨਾਂ ਦਾ ਕੋਈ ਬੇਟਾ ਆ, ਹਸਬੈਂਡ ਸੀ ਉਹਦੀ ਡੈਥ ਹੋ ਗਈ ਆ। ਮਾਤਾ ਜੀ, ਕਿੰਨੀ ਉਮਰ ਹੋ ਗਈ ਆਪਣੀ?
ਮੈਂ ਤਾਂ ਸੱਤਰ ਪਝੱਤਰ ਹੋਈ ਕਿਉਂ ਨਹੀਂ, ਸੱਤਰ ਪਝੱਤਰ ਹੁੰਦੇ ਨੇ।
ਅੱਛਾ ਜੀ, ਇਹ ਇੰਨੇ ਵੱਡੇ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ?
ਮੈਂ ਦਿੱਲੀ ਆਏ ਆਉਂਦੇ, ਚਾਰ ਦਿਨ ਆਉਂਦੇ, ਉਹ ਚਲੇ ਜਾਂਦੇ।
ਅੱਛਾ ਜੀ।
ਤਾਂ ਹੁਣ ਜਦ ਆਪ ਮਰੀ ਗਏ ਨਾ, ਤਾਂ ਜਦ ਦੇਰ ਹੈ ਇੱਥੇ, ਉਹ ਹੁਣ ਉਹ ਅੱਖੀ ਬਣਾਉਣਗੇ ਆ।
ਅੱਛਾ ਜੀ।
ਹੁਣ ਪੰਦਰਾਂ ਵੀਹ ਦਿਨ ਹੋਈ ਗਏ ਹੁਣ।
ਅੱਛਾ ਜੀ।
ਹਾਂਜੀ।
ਤੇ ਮਾਤਾ ਜੀ, ਰੋਟੀ ਪਾਣੀ ਕਿੱਦਾਂ ਹੁੰਦਾ ਆ ਤੁਹਾਡਾ?
ਔਰ ਰੋਟੀ ਇੱਕ ਟਾਈਮ ਪਕਾ ਲਈ ਦੀ, ਦੋ ਟਾਈਮ ਖਾ ਲਈ।
ਇੱਦਾਂ ਕਾਹਤੇ ਜੀ?
ਸਬਜ਼ੀ ਇਹ ਦੇ ਦਿੰਦੇ ਨੇ ਸਬਜ਼ੀ।
ਸਬਜ਼ੀਆਂ ਪਿੰਡ ਵਾਲੇ ਦੇ ਦਿੰਦੇ ਆ?
ਇਹ ਜਿਹੜੇ ਇਹ ਇਹ ਇਹਨਾਂ ਦੇ ਵੀ ਲਿਆਉਂਦੀ ਆ।
ਅੱਛਾ, ਗਵਾਂਢੀ ਦੇ ਦਿੰਦੇ।
ਇਹ ਭਾਈ ਨੱਤੇ।
ਠੀਕ ਹੈ ਜੀ। ਅੱਛਾ ਜੀ।
ਹੋਰ।
ਦੇ ਆ ਇਹ ਘਰਾਂ ਦਾ ਵੀ ਕੀ ਕਰਨਾ, ਕੀ ਕਰੋਗੇ ਇੰਨੇ ਵੱਡੇ ਘਰ ਦਾ ਕਿ ਜੇ ਕੁਛ ਖਾਣ ਨੂੰ ਹੀ ਕੋਲ ਹੈ ਨਹੀਂਗਾ।
ਹੋਰ ਕਿਆ, ਹੋਰ ਕਿਆ, ਹੋਰ ਕਿਆ। ਹਾਂਜੀ।
ਮਾਤਾ ਜੀ, ਸਾਡੇ ਤੋਂ ਜਿੰਨੀ ਹੈਲਪ ਹੋਈ ਹੈ ਨਾ, ਉਨੀ ਹੈਲਪ ਕਰਾਂਗੇ ਜੀ।
ਹਾਂਜੀ। ਚਲੋ, ਪਰਮਾਤਮਾ ਤੁਹਾਨੂੰ।
ਠੀਕ ਹੈ ਜੀ। ਹਾਂ, ਅਗਲੀ ਵਾਰ ਜਦੋਂ ਵੀ ਕੁਛ ਲੈ ਆਵਾਂਗੇ, ਕੁਛ ਲੈ ਕੇ ਆਵਾਂਗੇ, ਤੁਸੀਂ ਹੌਸਲਾ ਨਹੀਂ ਹਾਰਨਾ।
ਚਲੋ ਕੋਈ ਨਹੀਂ, ਕੋਈ ਨਹੀਂ।
ਇੱਦਾਂ ਦੇ ਦੋਸਤੋ, ਇੱਦਾਂ ਦੇ ਲੋਕਾਂ ਦੀ ਮਦਦ, ਇਹ ਇਹਨਾਂ ਨੂੰ ਮਦਦ ਦੀ ਜ਼ਰੂਰਤ ਵਾ, ਕੋਈ ਪੈਸੇ ਦੀ ਨਹੀਂ। ਤੁਸੀਂ ਆਉਂਗੇ, ਪਿੰਡ ਪਟਿਆਲ ਵਾ, ਇੱਥੇ ਆਓ, ਮਾਤਾ ਜੀ ਨੂੰ ਆਓ। ਆਪਾਂ ਇਹ ਨਹੀਂ ਕਹਿੰਦੇ ਪੈਸੇ ਦੇ ਕੇ ਜਾਓ, ਰਾਸ਼ਨ ਬਹੁਤ ਕੁਛ ਹੁੰਦਾ ਦੇਣ ਵਾਸਤੇ, ਕੁਛ ਵੀ ਦੇ ਕੇ ਜਾਓ। ਬਹੁਤ ਤੁਸੀਂ ਘਰ ਘਰ ਦੇਖੋ, ਘਰਾਂ ਦੇ ਘਰ ਵਾ, ਬਹੁਤ ਵੱਡਾ ਘਰ ਹੋਊਗਾ, ਰਹਿੰਦੇ ਆ। ਆ ਇੱਕ ਮਾਤਾ ਜੀ ਦਾ ਬੈੱਡਰੂਮ ਦਿਖਾਇਓ। ਅਸੀਂ ਸਾਡੇ ਪਿੰਡਾਂ 'ਚ ਕਹਿੰਦੇ ਬੈੱਡਰੂਮ ਆ। ਆ ਆਹ ਘਰ ਵਾ, ਆਹ ਮੰਜਾ ਆ ਮਾਤਾ ਜੀ ਦਾ। ਆ ਮੇਰੀ ਦੇ ਸਿਰ ਵੀ ਉੱਪਰ ਲੱਗੂਗਾ। ਆ ਇਹ ਮੰਜੇ 'ਤੇ ਮਾਤਾ ਜੀ ਪੈਂਦੇ ਆ। ਇਹ ਹਾਲਾਤ ਆ ਇੱਥੇ ਪਿੰਡਾਂ ਦੇ ਘਰਾਂ ਦੇ। ਪਝੱਤਰ ਪਝੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਗਲੀਆਂ 'ਚ ਰੁਲਦੇ ਪਏ, ਘਰਾਂ 'ਚ ਰੁਲਦੇ ਪਏ ਆ। ਆਪਣੇ ਮਾਂ ਬਾਪ ਦੀ ਇੱਜ਼ਤ ਕਰਿਆ ਕਰੋ। ਤੁਹਾਨੂੰ ਬਹੁਤ ਕੁਝ ਦਿੱਤਾ ਹੈ ਸ਼ਹਿਰਾਂ 'ਚ ਰਹਿ ਕੇ ਵੀ, ਪਿੰਡਾਂ 'ਚ ਰਹਿ ਕੇ ਵੀ, ਉਹਨਾਂ ਦੀ ਕਦਰ ਕਰੋ। ਜਿਨ੍ਹਾਂ ਦੇ ਪੁੱਤ ਨਹੀਂ ਹੈਗੇ ਨਾ, ਤੇ ਉਹ ਇੱਦਾਂ ਰੁਲਦੀਆਂ ਆ, ਤੇ ਜਿਨ੍ਹਾਂ ਦੇ ਮਾਂ ਬਾਪ ਨਹੀਂ ਹੈਗੇ ਨਾ, ਉਹ ਵੀ ਇਹ ਪਿੰਡਾਂ 'ਚ ਰੁਲਦੇ ਆ। ਤਾਂ ਕਰਕੇ ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਆਪਣੇ ਭਾਈ ਭੈਣਾਂ ਦੀ ਕਦਰ ਕਰਿਆ ਕਰੋ। ਚਲੋ ਦੋਸਤੋ, ਮਾਤਾ ਜੀ ਆਵਾਂਗੇ, ਜ਼ਰੂਰ ਆਵਾਂਗੇ। ਠੀਕ ਹੈ ਜੀ।
ਚਾਹ ਪਾਣੀ, ਚਾਹ ਪਾਣੀ।
ਨਹੀਂ ਬਸ ਚਾਹ ਪਾਣੀ ਦੇਖੋ ਜੀ, ਚਾਹ ਪਾਣੀ ਪੁੱਛਦੇ ਪਏ ਆ, ਚਾਹੇ ਆਪਣੇ ਕੋਲ ਨਹੀਂ ਵੀ ਹੈਗਾ ਫਿਰ ਵੀ ਪੁੱਛਦੇ ਪਏ ਆ। ਸ਼ੁਕਰੀਆ ਮਾਤਾ ਜੀ, ਜ਼ਰੂਰ ਆਵਾਂਗੇ ਜੀ। ਭਾਜੀ, ਕਿੰਨੀ ਕੁ ਰੌਣਕ ਹੁੰਦੀ ਸੀ ਇਹ ਪਿੰਡਾਂ ਦੇ ਵਿੱਚ ਜੀ?
ਸੱਠ ਘਰ ਹੋ ਗਏ ਉਹਦੇ, ਅੱਜ ਨੂੰ ਅੱਸੀ ਹੋਣੇ ਤੇ ਖਤਮ ਹੈ।
ਅੱਛਾ ਜੀ, ਸਾਰਾ ਖਤਮ ਹੋ ਗਿਆ ਨਾ ਭਾਜੀ?
ਵੀਹ ਰਹਿ ਗਏ ਨੇ ਸਾਰੇ, ਵੀਹ ਕੁ ਰਹੇ, ਬਾਕੀ ਚੱਲ ਗਏ ਸਾਰੇ, ਚੱਲ ਗਏ ਉਹ।
ਅੱਛਾ, ਵੀਹ ਘਰ ਰਹਿ ਗਏ ਆ ਜੀ। ਭਾਜੀ, ਚਹਿਲ ਪਹਿਲ ਬਿਲਕੁਲ ਹੀ ਖਤਮ ਹੋ ਗਈ ਹੈ ਨਾ, ਸਾਰੇ ਚਲੇ ਗਏ।
ਹਾਂਜੀ।
ਭਾਜੀ, ਕਦੀ ਮਤਲਬ ਕਿਸੇ ਨੂੰ ਮਿਲੇ ਹੋਵੋਗੇ ਜਾ ਕੇ, ਐਮ ਐਲ ਏ ਜਾਂ ਕਿਸੇ ਵੱਡੇ ਮੰਤਰੀ ਨੂੰ ਕਦੀ ਮਿਲੇ ਸੀਗੇ ਕਿ ਯਾਰ ਸਾਡਾ ਪਿੰਡ ਦੇਖੋ ਆ ਕੇ?
ਉਹ
ਭਾਜੀ।
ਮਿਲਣ ਇੱਥੇ ਆਉਣਾ ਜਾਣਾ ਹੀ ਨਹੀਂ ਕਿਸੇ ਨੇ ਤਾਂ।
ਜਿੰਨੇ ਤੁਹਾਨੂੰ ਘਰ ਦਿਖਾ ਲਈਏ ਉਨੇ ਘੱਟ ਵਾ। ਕਿੰਨੇ ਘਰ ਦਿਖਾ ਸਕਦਾ ਤੁਹਾਨੂੰ? ਇੱਕ, ਦੋ, ਮਹੱਲਿਆਂ ਦੇ ਮਹੱਲੇ ਖਾਲੀ ਹੋਏ ਆ। ਲਓ ਇੱਕ ਘਰ ਹੋਰ ਜਿਹੜਾ ਖਾਲੀ ਹੋਇਆ ਪਿਆ। ਟੈਂਕੀਆਂ ਉੱਦੇ ਪਈਆਂ, ਮੀਟਰ ਲੱਗੇ ਪਏ ਆ, ਘਰ ਇੱਦਾਂ ਪਏ ਆ, ਸਾਹਮਣੇ ਸਭ ਕੁਝ ਸਮਾਨ ਉੱਦੇ ਪਿਆ ਆ। ਘਰਾਂ ਦੇ ਘਰ, ਉਹ ਵੀ ਘਰ ਸਾਹਮਣੇ ਖਾਲੀ ਹੋ ਗਿਆ, ਉਹ ਵੀ ਖਾਲੀ ਹੋ ਗਿਆ, ਉਹ ਪਰਲੇ ਪਾਸੇ ਵੀ ਖਾਲੀ ਹੋ ਗਏ, ਇਹ ਵੀ ਘਰ ਖਾਲੀ ਹੋ ਗਿਆ। ਰੀਜ਼ਨ ਹੈ ਹੀ ਕੱਖ ਨਹੀਂ ਇੱਥੇ। ਘਰਾਂ ਦੇ ਘਰ ਖਾਲੀ ਹੋ ਗਏ, ਕੋਈ ਪੁੱਛਣ ਵਾਲਾ ਨਹੀਂ ਰਿਹਾ। ਤੇ ਇੱਥੇ ਆਉਣਾ ਵੀ ਕਿਹਨੂੰ ਆ ਜੰਗਲ ਦੇ ਵਿੱਚ, ਇੰਨਾ ਏਰੀਆ ਆ। ਤੇ ਦੋਸਤੋ ਇਹ ਤਾਂ ਵਿਚਾਰੇ ਰੋਂਦੇ ਆ ਘਰਾਂ ਵਾਲੇ ਵੀ ਵਿਚਾਰੇ। ਹਲੋ ਆ ਜਿਹੜਾ ਚੁੱਲ੍ਹਾ ਆ ਉਦਾਂ ਪਤਾ ਨਹੀਂ ਰੱਖ ਗਿਆ, ਵੇਟ ਕਰਦਾ ਕਿ ਮੈਂ ਕਦੋਂ ਬਲੂੰਗਾ। ਜਿੰਦੇ ਲੱਗੇ ਪਏ ਆ
ਇਹ ਸਾਹਮਣੇ ਵਾਲਾ ਤਾਂ ਹੈ ਹੀ, ਇਹ ਨਾਲ ਦੇ ਘਰ ਖਾਲੀ, ਨਾਲ ਦੇ ਖਾਲੀ
ਆ ਨਾਲ ਦੇ ਜੀ। ਕੀ ਬਾਤ ਹੈ। ਦੇਖੋ ਭਾਜੀ ਘਰਾਂ ਦੇ ਵਿੱਚ ਆ ਪੂਰਾ ਪਿੰਡ ਵਾ ਨਾ ਦੋਸਤੋ, ਪੂਰਾ ਪਿੰਡ ਆ ਸਾਹਮਣੇ। ਤੇ ਆ ਆ ਘਰ ਵਾ।
ਪੂਰਾ ਹੀ।
ਵਾਹ ਬਈ ਵਾਹ ਭਾਜੀ, ਤਿੰਨ ਤਿੰਨ ਮੰਜ਼ਿਲਾ ਘਰ ਆ ਯਾਰ ਇਹ ਤਾਂ।
ਇਹ ਚਾਰ ਘਰ ਹੈ, ਇੱਕ ਬੰਦਾ ਚਲ ਗਏ ਸੀ।
ਹੈਂ ਜੀ? ਅੱਛਾ ਜੀ,
ਉਹ ਆਉਂਦੇ ਕਦੇ ਕਦੇ ਇੱਕ ਘਰ ਦੇ, ਉਹ ਵੀ ਜਲੰਧਰ,
ਅੱਛਾ ਜੀ।
ਉਹ ਵੀ ਕਦੀ ਵਿਆਹ ਕਰ ਜਾ ਹੋਵੇ।
ਤੇ ਭਾਜੀ ਆ ਸਮਾਨ ਆਪਣਾ ਇੱਧਰ ਛੱਡ ਕੇ ਇੱਥੇ ਡੋਕਾ ਡੁਕਾ ਕੁਤਰਨ ਵਾਲਾ। ਆ ਦੇਖੋ ਪੌੜੀ ਇਦਾਂ ਪਹਿਲਾਂ ਬਜ਼ੁਰਗ ਉੱਪਰ ਟੰਗਦੇ ਹੁੰਦੇ ਸੀ ਭਾਜੀ।
ਹਾਂਜੀ ਹਾਂਜੀ,
ਹੈਂ, ਇਹ ਸਾਰਾ ਪਿੰਡ ਭਾਜੀ ਖਾਲੀ ਹੋ ਗਿਆ ਨਾ।
ਖਾਲੀ ਹੈ ਜੀ ਬਿਲਕੁਲ। ਉਹਨਾਂ ਦੇ ਘਰਾਂ 'ਚ ਵੀ ਚਾਰ ਕੁ ਜਣੇ ਰਹੇ ਆ, ਬਾਕੀ ਉਹ ਸਭ ਖਾਲੀ ਹੈ।
ਅੱਛਾ, ਇਹ ਵੀ ਇਹ ਵੀ ਸਾਰਾ ਮਹੱਲਾ ਖਾਲੀ ਹੋ ਗਿਆ।
ਉਹ ਖਾਲੀ ਹੈ, ਖਾਲੀ ਹੈ।
ਆ ਲਓ ਦੋਸਤੋ, ਆਹ ਚੈੱਕ ਕਰੋ ਘਰ। ਕੋਈ ਬਣਾ ਸਕਦਾ ਇਦਾਂ ਦਾ ਘਰ ਮਾੜਾ ਬੰਦਾ ਕੋਈ? ਆ ਲਓ, ਇਹ ਇਹ ਘਰਾਂ ਦੇ ਵਿੱਚ, ਇਹ ਘਰ ਖਾਲੀ ਪਏ ਪਿੰਡ ਦੇ ਵਿੱਚ। ਤੁਸੀਂ ਕਹਿੰਦੇ ਨਾ ਕੋਠੀਆਂ ਬਣਾਉਣੀਆਂ ਸ਼ਹਿਰਾਂ ਦੇ ਵਿੱਚ, ਆ ਕੀ ਕਰਨੀਆਂ ਕੋਠੀਆਂ ਭਾਜੀ?
ਬੜਾ ਔਖਾ ਜੀ ਇੱਥੇ ਰਹਿਣਾ, ਬੜਾ ਔਖਾ ਜੀ।
ਹੈਂ ਜੀ? ਉਹ ਕਿੱਦਾਂ ਭਾਜੀ?
ਸਹੂਲਤ ਹੀ ਨਹੀਂ ਹੈ ਕੋਈ, ਸਹੂਲਤ ਕੋਈ ਨਹੀਂ ਹੈ।
ਅੱਛਾ ਜੀ,
ਜੇ ਸਬਜ਼ੀ ਵੀ ਚਾਹੀਦੀ ਹੈ ਤਾਂ ਹੁਸ਼ਿਆਰਪੁਰ ਜਾਏ।
ਅੱਛਾ ਜੀ,
ਇੱਥੇ ਪਾਣੀ ਲੱਗ ਜ਼ਮੀਨ ਹੋਵੇ ਤਾਂ ਕੁਝ ਨਾ ਕੁਝ ਵਾਹ ਵੀ ਲੈਂਦਾ ਆਦਮੀ, ਉਹ ਵੀ ਹੈ ਨਹੀਂ।
ਅੱਛਾ ਜੀ। ਜ਼ਮੀਨ ਵੀ ਬਾਹਰਲੇ ਲੋਕੀ ਖਰੀਦ ਗਏ ਇੱਥੇ ਆ ਕੇ, ਫਾਇਦਾ ਚੱਕ ਗਏ।
ਬਾਹਰਲੇ ਲੋਕੀ ਫਿਰ ਹੋਰ ਗਰੀਬੀ ਦਾ ਫਾਇਦਾ ਜੀ।
ਹੈਂ, ਗਰੀਬੀ ਦਾ ਫਾਇਦਾ ਚੱਕ ਗਏ ਕਹਿ ਸਕਦੇ ਆ ਨਾ।
ਹਾਂਜੀ ਹਾਂਜੀ।
ਗਰੀਬੀ ਦੇ ਕਰਕੇ।
ਕਿਆ ਬਾਤ, ਗਲਤ ਕਰ ਗਏ ਭਾਜੀ, ਇੰਨੇ ਵਧੀਆ ਘਰ ਯਾਰ, ਕੌਣ ਸੋਚ ਸਕਦਾ ਕਿ ਖਾਲੀ ਹੋ ਸਕਦੇ ਯਾਰ, ਹੈਂ?
ਬੜੇ ਔਖੇ ਜੀ।
ਔਖਾ ਆ ਭਾਜੀ। ਤੇ ਦੂਆ ਭਾਜੀ, ਇੱਥੇ ਵਾਕਈ ਇੱਥੇ ਬਾਗ ਹੈਗਾ?
ਬਿਲਕੁਲ ਜੀ, ਤੇਂਦੂਆ ਵੀ, ਬਾਘ ਵੀ ਹੈ।
ਲੋਕੀ ਕਹਿੰਦੇ ਅਹ, ਝੂਠ ਬੋਲਦੇ ਆ ਕਿ ਇਹ ਆਪਣੇ ਸ਼ਿਵਾਲਿਕ ਦੀ ਜਾਂ ਹਮ- ਇੱਥੇ ਬਾਘ ਨਹੀਂ ਹੋ ਸਕਦਾ।
ਨਹੀਂ ਜੀ ਨਹੀਂ, ਰਾਤ ਨੂੰ ਪਸ਼ੂ ਡੰਗਰ ਸਾਨੂੰ ਤਾਂ ਬਚਾਉਣੇ ਪੈਂਦੇ।
ਬਾਘ ਹੈਗਾ ਆ?
ਹਾਂਜੀ ਹਾਂਜੀ, ਤੇਂਦੂਆ ਵੀ ਹੈ, ਬਾਘ ਵੀ ਹੈ।
ਤੇਂਦੂਆ ਵੀ ਹੈਗਾ, ਬਾਘ ਵੀ ਹੈਗਾ ਆ।
ਹਾਂਜੀ,
ਦੋਸਤੋ ਸੁਣ ਲਓ, ਆ ਕਈ ਮੈਨੂੰ ਕਮੈਂਟ ਕਰਦੇ ਹੁੰਦੇ ਆ ਕਿ ਇੱਥੇ ਅ, ਸ਼ਿਵਾਲਿਕ ਦੀਆਂ ਪਹਾੜੀਆਂ 'ਚ ਨਾ ਬਾਘ ਨਹੀਂ ਹੋ ਸਕਦੇ, ਪਰ ਇੱਥੇ ਬਾਘ ਹੈਗਾ ਆ। ਇਹ ਪਿੰਡ ਵਾਸੀ ਕਹਿੰਦੇ ਜਿਹੜੇ ਦੇਖਦੇ ਆ। ਤੁਸੀਂ ਤਾਂ
ਸਾਡੇ ਘਰਾਂ ਵਿੱਚ ਹੀ ਲੰਘ ਜਾਂਦਾ ਇੱਦਾਂ, ਜਿੱਦਾਂ ਅਸੀਂ ਆਏ ਨਾ ਗੌਰ ਗੌਰ, ਇੱਦਾਂ ਵਿੱਚ ਲੰਘ ਜਾਂਦੇ।
ਹਾਂਜੀ, ਘਰਾਂ ਵਿੱਚੋਂ ਲੰਘ ਜਾ।
ਹਾਂਜੀ, ਵਿੱਚ ਲੰਘਦੇ।
ਇਹ ਫਰਕ ਹੁੰਦਾ ਦੋਸਤੋ, ਇਹ ਸੱਚਾਈ ਆ ਇਹ ਘਰਾਂ ਦੀ। ਇਹ ਦੇਖੋ ਘਾਹ ਉੱਗ ਗਿਆ ਘਰਾਂ ਦੇ ਵਿੱਚ। ਇਹ ਇਹਨਾਂ ਦੀ ਚਹਿਲ ਪਹਿਲ ਭਾਜੀ ਹੁੰਦੀ ਕਿੰਨੀ ਹੁੰਦੀ ਹੋਣੀ ਆ?
ਦੇਖਿਆ ਮੈਂ ਸਿਰਫ ਇੱਕ ਵਾਰੀ, ਉਹ ਵੀ ਜਰਾ ਦੂਰ ਤਾਂ ਸੀ
ਅੱਛਾ ਜੀ,
ਰੋਡ ਦੇ ਇੱਦਾਂ ਕ੍ਰੋਸ ਕੀਤਾ ਉਹਨੇ, ਰੋਡ ਪਰ ਤੁਰਿਆ ਮੈਂ ਸਕੂਟਰ ਲੈ ਕੇ, ਇੱਦਾਂ ਕ੍ਰੋਸ ਕੀਤਾ ਫਿਰ ਉਹਨੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਭਾਜੀ ਕਿੰਨੇ ਕੁ ਵ- ਇਹ ਜਦੋਂ ਇਹ ਜਦੋਂ ਤੁਹਾਡਾ ਤਾਂ ਬਚਪਨ ਇੱਥੇ ਬੀਤਿਆ ਆ, ਇਹ ਘਰਾਂ 'ਚ ਕਿੰਨੀ ਕੁ ਚਹਿਲ ਪਹਿਲ ਹੁੰਦੀ ਸੀਗੀ ਜੀ?
ਹਾਂਜੀ, ਬਹੁਤ ਜੀ ਰੌਣਕ ਹੁੰਦੀ ਬਹੁਤ।
ਅੱਛਾ ਜੀ,
ਹੁਣ ਤਾਂ ਲੜਕੀ ਨੂੰ ਮਿਲਦੇ, ਕੰਨਿਆ ਬਿਠਾਲਦੇ ਜੀ, ਜਿੱਦਾਂ ਵਿਆਹ ਸ਼ਾਦੀ ਦੀਆਂ ਕੰਨਿਆ ਨੂੰ ਰੋਟੀ ਪਹਿਲਾਂ ਖਵਾਉਣੀ ਜੀ।
ਅੱਛਾ ਜੀ, ਹਾਂਜੀ।
ਹੁਣ ਤਾਂ ਕੰਨਿਆ ਵੀ ਨਹੀਂ ਮਿਲਦੀ,
ਹੁਣ ਕੰਨਿਆ ਵੀ ਨਹੀਂ ਮਿਲਦੀ ਹੈ ਨਾ ਜੀ।
ਚਾਲੀ ਚਾਲੀ ਕੰਨਿਆ ਬਿਠਾਲਦੇ ਜੀ ਪਹਿਲਾਂ, ਹੁਣ ਤਾਂ ਦੋ ਚਾਰ ਉਹ ਵੀ ਬੁਲਾਉਣੇ ਪੈਂਦੇ ਜੀ ਬਿਠਾਉਣ ਵਾਸਤੇ ਬੱਚੇ।
ਅੱਛਾ ਜੀ, ਬਾਹਰੋਂ ਮੰਗਾਉਣੀਆਂ ਪੈਂਦੀਆਂ ਹਨਾ, ਜਿਹਦੇ ਜਿੱਦਾਂ ਕਹਿੰਦੇ ਕੰਜਕਾਂ ਬੁਲਾਉਣੀਆਂ ਪੈਂਦੀਆਂ।
ਇੱਦਾਂ ਹੀ ਕੰਜਕਾਂ ਬਣਾਉਣੀ। ਉਹ ਇੱਦਾਂ ਦਾ ਹਾਲਾਤ ਨੇ, ਬਹੁਤ ਹਾਲਾਤ,
ਅੱਛਾ ਜੀ।
ਬਹੁਤ ਚਹਿਲ ਪਹਿਲ ਸੀ ਪਹਿਲੇ ਦਾ ਤਾਂ।
ਤੁਹਾਡੇ ਵੀ ਨਿਆਣੇ ਨੱਕੇ ਕੀ ਕਰਦੇ ਭਾਜੀ?
ਉਹ ਲੱਗੇ ਉਹ ਵੀ ਇੱਕ ਤਾਂ ਕਹਿ ਗਿਆ ਨੌਕਰੀ ਦਾ ਹੈ ਨਹੀਂ ਕੋਈ, ਇੱਕ ਵਕੀਲ ਨਾਲ ਹੈ, ਇੱਕ ਹੁੰਦਾ ਮੁਨਸ਼ੀ ਬੜਾ ਕੰਮ, ਇੱਕ ਠੇਕੇਦਾਰੀ ਦਾ ਕੰਮ ਕਰਦਾ,
ਅੱਛਾ ਜੀ, ਅੱਛਾ ਜੀ। ਕਹਿੰਦੇ ਤੁਹਾਡੇ ਪਿੰਡ ਦੇ ਵਿੱਚੋਂ ਵਧੀਆ ਵਧੀਆ ਅਫਸਰ ਬਣੇ ਆ, ਮੇਜਰ, ਕੈਪਟਨ।
ਮੇਜਰ ਕੈਪਟਨ ਉਹ ਜਿਹੜੇ ਜਿਹਦੇ ਘਾਹ ਘੂਹ ਗਿਆ।
ਅੱਛਾ ਜੀ। ਭਾਜੀ ਵਾਕਈ ਸੱਤ ਪੀੜ੍ਹੀਆਂ ਪੁਰਾਣਾ ਪਿੰਡ ਹੈ?
ਬਹੁਤ ਪੁਰਾਣਾ ਜੀ, ਅੱਜ ਦਾ ਥੋੜ੍ਹਾ।
ਸੱਤ ਪੀੜ੍ਹੀਆਂ ਪੁਰਾਣਾ ਹੈਗਾ ਨਾ।
ਹਾਂਜੀ ਹਾਂਜੀ, ਬਿਲਕੁਲ।
ਅੱਛਾ ਜੀ। ਇਹ ਬਜ਼ੁਰਗ ਕੀ ਸੋਚ ਕੇ ਪਿੰਡ ਸਥਾਪਿਤ ਕਰ ਗਏ ਜੰਗਲ 'ਚ, ਪਹਾੜ ਦੇ ਵਿੱਚ।
ਦਾਦੇ ਦਾਦੇ ਪੜ ਬਾਬੇ ਸਭ ਇੱਥੇ ਹੋ ਗਏ, ਸੱਤ ਪੀੜ੍ਹੀਆਂ ਦਾ
ਅੱਠ ਪੀੜ੍ਹੀਆਂ ਹੋ ਗਈਆਂ ਨਾ ਜੀ।
ਹਾਂਜੀ,
ਸੱਤ ਪੀੜ੍ਹੀਆਂ ਪੁਰਾਣਾ ਪਿੰਡ ਆ ਭਾਜੀ। ਕਦੇ ਸੋਚਿਆ ਕਿ ਭਾਜੀ ਇਹ ਹਾਲਾਤ ਆਉਣਗੇ ਪਿੰਡਾਂ ਦੇ, ਮਤਲਬ ਜਾਂ ਪਿੰਡ ਦੇ ਜਿੱਥੇ
ਹਾਲਾਤ ਇਹ ਤਾਂ ਬਿਲਕੁਲ ਹੀ ਹੁਣ ਅਗਾਂਹ ਤੇ ਅਗਾਂਹ ਕਿਤੇ ਸਾਡੇ ਵਰਗੇ ਰਹਿ ਜਾਣੇ, ਬਾਕੀ ਨੌਕਰੀ ਪੇਸ਼ਾ ਜਿਹੜਾ ਕਰਦੇ ਉਹ ਤਾਂ ਬਾਹਰ ਹੀ ਸਮਝ, ਉਹ ਬਾਹਰ ਹੀ ਸਮਝ।
ਬਾਹਰ ਹੀ ਥਾਂ ਜਾਣਾ। ਤੁਹਾਡੇ ਵੀ ਤੇ ਡਾਟ ਰੱਖਣਾ ਕਿਉਂ ਜ਼ਰੂਰੀ ਆ ਹੱਥ ਦੇ ਵਿੱਚ?
ਮੈਂ ਉਹ ਪੱਠੇ ਜਿਹੇ ਲਿਆਣੇ ਹੈ,
ਜਿੱਦਾਂ ਮੈਂ ਸੋਚਿਆ ਕਿ ਵੇਲੇ ਮੈਂ ਜੰਗਲ 'ਚ ਵੀ ਜਾਂਦਾ ਤੇ ਹੱਥ 'ਚ ਡਾਟ ਹੁੰਦਾ ਹੀ ਹੁੰਦਾ ਆ।
ਹਾਂਜੀ, ਉਹ ਪੱਤੇ ਜਿਹੇ ਲਿਆਣੇ ਹੁੰਦੇ ਆ, ਡਾਟ ਦੀ ਮਾਰ ਪਸ਼ੂ ਰੱਖਿਆ ਨਾ, ਮੱਝ ਵਗੈਰਾ।
ਅੱਛਾ ਜੀ। ਫਿਰ ਆਪਣੀ ਸੇਫਟੀ ਵਾਸਤੇ ਵੀ ਰੱਖਦੇ ਹੋਣੇ ਆ?
ਸੇਫਟੀ ਦੀ ਕੋਈ ਲੋੜ ਨਹੀਂ ਇੱਥੇ, ਨਹੀਂ ਲੋੜ ਸੇਫਟੀ।
ਨਹੀਂ ਲੋੜ ਐਡੀ। ਅੱਛਾ।
ਹਾਲਾਤ ਮਾੜੇ ਪਿੰਡ ਦੇ।
ਇਹ ਢਾੜ ਇਸ ਕਰਕੇ ਵੀ ਜ਼ਰੂਰੀ ਨਹੀਂ ਪੱਤੇ ਮਾਲ ਪਸ਼ੂ ਰੱਖੇ, ਇਹ ਲੱਕੜਾਂ ਦੇ ਲਿਆਉਣ ਲਿਆਉਣ ਲੱਕੜ।
ਲੱਕੜ ਲਿਆਉਣ ਵਾਸਤੇ ਵੀ ਰੱਖਿਆ ਲੱਕੜ, ਕਿਉਂਕਿ ਗੁਜ਼ਾਰਾ ਲ- ਅੱਗ ਨਾਲ। ਇੱਥੇ ਕਿਹੜੇ ਲੋਕਾਂ ਨੇ, ਅਹ, ਇਹ ਲੋੜ ਮਤਲਬ ਉਹ ਹੈਗੀ ਅੱਗ, ਅੱਗ ਬਾਲ ਕੇ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਇੱਥੇ ਤਾਂ ਜਿਹੜੇ ਗੈਸ ਵਾ, ਕਿਉਂਕਿ ਇਨਕਮ ਦਾ ਸਾਧਨ ਨਹੀਂ ਹੈਗਾ ਨਾ, ਸਾਧਨ ਨਹੀਂ ਹੈਗਾ।
ਇਨਕਮ ਸਰ।
ਤੇ ਸ਼ੁਕਰੀਆ ਭਾਜੀ ਤੁਹਾਡਾ, ਧੰਨਵਾਦ ਤੁਸੀਂ ਸਮਾਂ ਦਿੱਤਾ।
ਠੀਕ ਹੈ।
ਦੋਸਤੋ, ਇਹ ਹਾਲਾਤ ਹੈ ਪਿੰਡਾਂ ਦੇ। ਇਹ ਪਟਿਆਲ ਪਿੰਡ ਵਾ, ਕਿਹੋ ਜਿਹਾ ਹਾਲਾਤ ਬਣ ਗਏ ਪਿੰਡਾਂ ਦੇ, ਕੌਣ ਦੇਖ ਸਕਦਾ ਆ, ਕੌਣ ਸੋਚ ਸਕਦਾ ਹੈ ਪਿੰਡਾਂ ਦਾ? ਸਾਡੀ ਸਮਝ ਤੋਂ ਬਾਹਰ ਆ ਕਿ ਕੌਣ, ਕੋਈ ਫਰਿਸ਼ਤਾ ਹੀ ਆਊਗਾ ਪਿੰਡਾਂ ਨੂੰ ਦੇਖਣ ਵਾਸਤੇ। ਭਾਜੀ ਹੁਣੇ ਕਹਿੰਦਾ ਕਿ ਪੁਰਾਣੀਆਂ ਸਰਕਾਰਾਂ ਨੇ ਤਾਂ ਕੁਝ ਨਹੀਂ ਕੀਤਾ, ਅਸੀਂ ਤਾਂ ਉਮੀਦ ਨਵੀਆਂ ਸਰਕਾਰਾਂ ਤੋਂ ਲਾਈ ਆ ਕਿ ਜਿਹੜੀ ਨਵੀਂ ਸਰਕਾਰ ਹੈ ਸਾਡੇ ਪਿੰਡਾਂ ਬਾਰੇ ਸੋਚੂਗੀ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਸਾਡੀ ਵੀਡੀਓ ਕੋਈ ਦੇਖਦੇ ਕਿ ਇਹ ਪਿੰਡਾਂ ਦੇ ਵਿੱਚ ਜ਼ਰੂਰ ਇੱਕ ਵਾਰੀ ਆਓ, ਕਿ ਇਹਨਾਂ ਸੁਣੋ, ਤੁਹਾਡੇ ਤੋਂ ਬਹੁਤ ਉਮੀਦ ਲੈ ਕੇ ਲੋਕੀ ਬੈਠੇ ਆ ਨਾ ਭਾਜੀ, ਕਿ ਸਰਕਾਰ ਨੂੰ ਵੋਟਾਂ ਪਾਈਆਂ ਕਿ ਸੋਚਣਗੇ, ਪਰ ਇਹੀ ਹੈ ਕਿ ਤੁਸੀਂ ਆਓ ਇੱਥੇ ਆ ਕੇ ਪਿੰਡ ਵਾਸੀਆਂ ਦਾ ਸੋਚੋ, ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਦਾ ਜਿਹੜੀਆਂ ਮਾਤਾਵਾਂ ਭੈਣ ਇਕੱਲੀਆਂ ਰਹਿੰਦੀਆਂ ਉਹਨਾਂ ਦਾ ਸੋਚ ਕੇ ਇੱਕ ਵਾਰੀ ਉਹਨਾਂ ਦਾ ਹਾਲ।
ਹਾਂਜੀ ਹਾਂਜੀ, ਬਿਲਕੁਲ। ਵਾਹ।